ਕੋਈ ਖਬਰ ਹੈ ਨਹੀਂ ਬਿਆਨ ਤੁਹਾਡੇ ਸਾਹਮਣੇ ਕਰਦੇ ਪਏ ਅੱਜ ਜਿਹੜੀ ਨਹਿਰ ਹੈ ਆਪਣੇ ਅੰਮ੍ਰਿਤਸਰ ਚ ਜਿਹੜੀ ਨਾਰਥ ਸਾਈਡ ਤੇ ਬੰਦੀ ਉੱਤਰੀ ਵਾਸੇ ਦੇ ਜਿਹੜੀ ਬੱਲੇ ਵੇਰਕੇ ਦੇ ਲਾਗੋਂ ਦੀ ਬੱਲੇ ਦੇ ਲਾਗੋਂ ਦੀ ਲੰਗਦੀ ਹੈ ਔਰ ਕੋਟ ਮੇ ਸਿੰਘ ਇਧਰ ਸਾਰੇ ਏਰੀਆ ਚ ਹੁੰਦੀ ਹੋਈ ਜਾਂਦੀ ਹੈ ਇਹ ਅੱਪਰ ਬਾਰੀ ਲੋਅਰ ਸੈਕਸ਼ਨ ਹੈ ਔਰ ਇਹਦੇ ਚ ਪਿਛਲੇ ਦਿਨੀ ਖਬਰਾਂ ਲੱਗੀਆਂ ਸੋਨੂ ਜੀ ਨੇ ਸਰਪਜੀਤ ਹੁਣਾਂ ਨੇ ਇਹਨਾਂ ਨੇ ਬੜੀ ਵਧੀਆ ਇਥੋਂ ਲੰਘ ਰਏ ਸੀ ਤੇ ਇਹਨਾਂ ਦਾ ਜਦੋਂ ਧਿਆਨ ਪਿਆ ਕਿਸੇ ਕਾਰਨ ਕਰਕੇ ਰੁਕੇ ਇਹਨੂੰ ਉਸੇ ਵੇਲੇ ਇਥੇ মিডিਆ ਸਾਧਕਾਂ ਖਬਰ ਲਵਾਈ ਵੀ ਵੇਖੋ ਕਿੰਨਾ ਨਰਕ ਹੈ ਕੁਝ ਲੋਕਾਂ ਨੇ ਅਪਰੋਚ ਵੀ ਇਹਨਾਂ ਤੱਕ ਕੀਤਾ ਕਿ ਆ ਕੇ ਵੇਖੂਗੀ ਇੱਥੇ ਹਾਲਾਤ ਕੀ ਐ ਇਨੀ 스మెਲ ਐ ਔਰ ਲੋਕ ਕੂੜਾ ਨਹਿਰ ਚ ਸੁੱਟੀ ਜਾਂਦੇ ਨੇ ਸੋ ਮੈਂ ਉਸੇ ਵੇਲੇ ਇਹਦਾ ਸੰਗਿਆਨ ਲਿਆ ਔਰ ਮੈਂ ਡੀ ਸਾਹਿਬ ਦੇ ਧਿਆਨ ਚ ਲਿਆਂਦਾ ਕਮਿਸ਼ਨਰ కార్ਪੋਰੇਸ਼ਨ ਦੇ ਧਿਆਨ ਚ ਵੀ ਲਿਆਂਦਾ ਔਰ ਡੀ ਸਾਹਿਬ ਨੇ ਕੱਲ ਜੇ ਉਹਨਾਂ ਦੇ ਧਿਆਨ ਪਰਸੋਂ ਲਿਆਂਦਾ ਔਰ ਕੱਲ ਜਿਹੜੀ ਆ ਕੱਲ ਦੀ ਸਫਾਈ ਮਹਿਮ ਜਿਹੜੀ ਐ ਇੱਥੇ ਚੱਲ ਰਹੀ ਐ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਐਸ ਵੇਲੇ ਇੱਥੇ ਜਹੀ ਨੇ ਐਸ ਡੀਓ ਨੇ ਉਹ ਕਹਿੰਦੇ ਕਿ ਅਸੀਂ ਸਾਰਾ ਇਹਦਾ ਪ੍ਰੋਜੈਕਟ ਦੇਖ ਲਿਆ ਐ ਕੁਝ ਮੰਦਰੇਗਾ ਤੋਂ ਠੀਕ ਕਰਾਵਾਂਗੇ ਔਰ ਜਿਹੜਾ ਸਫਾਈ ਦਾ ਪ੍ਰਬੰਧ ਹੈ ਉਹ ਕਰਾ ਦੇਣਗੇ ਇੱਕ ਵਾਰ ਔਰ ਕੋਸ਼ਿਸ਼ ਕਰਨਗੇ ਕਿ ਇਹਨੂੰ ਗਰੇਲਾ ਲਾ ਕੇ ਥੋੜਾ ਜਿਆਦਾ ਏਰੀਆ ਉੱਚਾ ਕੀਤਾ ਜਾਵੇ ਪਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਪਵਿੱਤਰ ਪਾਣੀ ਪਵਿੱਤਰ ਆਬੋ ਹਵਾ ਜਿੱਥੇ ਸਰਕਾਰਾਂ ਦਾ ਕੰਮ ਹੈ ਕਿ ਸਾਡੀਆਂ ਜ਼ਿੰਮੇਵਾਰੀਆਂ ਨੇ ਜਿਹੜੇ ਸ਼ਹਿਰ ਚ ਰਹਿ ਰਹੇ ਆ ਅੱਜ ਸਾਰੇ ਹਾਰ ਫੁੱਲ ਕੱਚ ਤੁਸੀਂ ਜੋੜੀ ਵੀ ਚੀਜ਼ ਘਰ ਦੇ ਵਿੱਚ ਤੁਸੀਂ ਨਹੀਂ ਰੱਖਣਾ ਚਾਹੁੰਦੇ ਉਹ ਲਿਆ ਕੇ ਨਹਿਰ ਚ ਸੁੱਟ ਦਿੰਦੇ ਜੇ ਕਦੀ ਸੋਚਿਆ ਕਿ ਤੁਹਾਡੇ ਬੱਚਿਆਂ ਦਾ ਭੁੱਖ ਕੀ ਹੋਊਗਾ ਕਾਫੀ ਜਗ੍ਹਾ ਤੇ ਦੇਖੋ ਮੰਦਰਾਂ ਦੇ ਵਿੱਚ ਕਈ ਇਹਨੇ ਮੂਰਤੀਆਂ ਟੁੱਟੀਆਂ ਉਹ ਵੀ ਇੱਥੇ ਸੁੱਟੀ ਜਾਂਦੇ ਨੇ ਆਪਾਂ ਅੰਧਵਿਸ਼ਵਾਸ ਚ ਕਿਉਂ ਇੰਨੇ ਪਏ ਆ ਇੰਨਾ ਪਵਿੱਤਰ ਸ਼ਹਿਰ ਹੋਵੇ ਗੁਰੂ ਦੀ ਨਗਰੀ ਹੋਵੇ ਏਡੇ ਸੋਹਣੇ ਗੁਰੂ ਦੇ ਧਾਮ ਹੋਣ ਇੱਥੇ ਹਰਮੰਦਰ ਸਾਹਿਬ ਦੁਰਗਿਆਣਾ ਤੀਰਥ ਬਾਲਮਿਕ ਤੀਰਥ ਵੱਡੇ ਵੱਡੇ ਚਰਚੇਜ਼ ਹੋਣ ਔਰ ਇੰਨੀ ਪਵਿੱਤਰ ਜਗ੍ਹਾ ਦੇ ਉੱਤੇ ਵੀ ਅੰਧਵਿਸ਼ਵਾਸ ਇਹਦਾ ਹੋਵੇ ਬੜੇ ਦੁੱਖ ਦੀ ਗੱਲ ਹੈ ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਲੋਕ ਇੱਥੇ ਪਾਣੀ ਚ ਆ ਕੇ ਸੁੱਟਦੇ ਨੇ ਇਸ ਨਹਿਰ ਦੇ ਵਿੱਚ ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ ਨਹੀਂ ਤੇ ਤੁਹਾਡੇ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ ਕਿਉਂਕਿ ਸਾਡਾ ਫਰਜ਼ ਬੰਦਾ ਹੈ ਆ ਆਪਣੇ ਜਿਹੜਾ ਬੱਚੇ ਨੇ ਸਾਡਾ ਫਿਊਚਰ ਹੈ ਉਹਨਾਂ ਵਾਸਤੇ ਆਬੋ ਹਵਾ ਸਾਫ਼ ਸੁਥਰੀ ਰੱਖੀਏ ਪਮਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਤੇ ਜੇ ਪਾਣੀ ਇਸ ਪਵਿੱਤਰ ਧਰਤੀ ਦੇ ਪਵਿੱਤਰ ਸਰੋਵਰਾਂ ਦਾ ਤੁਸੀਂ ਇੰਨਾ ਗੰਦਾ ਕਰਨਾ ਤੇ ਨਾ ਤੇ ਤੁਸੀਂ ਆਪਣੇ ਬੱਚਿਆਂ ਦੇ ਜੀ ਨਾ ਤੁਸੀਂ ਆਪਣੇ ਪਰਿਵਾਰ ਦੇ ਜੀ ਨਾ ਤੁਸੀਂ ਇਸ ਸਮਾਜ ਦੇ ਜੀ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ ਨਹੀਂ ਤਾਂ ਸਖਤ ਕਾਰਵਾਈਆਂ ਤੁਹਾਡੇ ਤੇ ਹੋਣਗੀਆਂ ਬਾਕੀ ਜਦ ਤੱਕ ਇਹਨੂੰ ਠੀਕ ਕਰਨ ਦਾ ਕੰਮ ਹੈ ਉਹ ਅਸੀਂ ਇਹਨੂੰ ਸਮੇਂ-ਸਮੇਂ ਤੇ ਜਰੂਰ ਕੋਸ਼ਿਸ਼ ਕਰਾਂਗੇ ਪਰ ਇਹਦੇ ਨਾਲੋਂ ਨਹਿਰ ਜਿੰਨੀ ਗੰਦੀ ਉਹਦੇ ਨਾਲੋਂ ਜਿੰਨਾ ਮਾਨਸਿਕਤਾ ਗੰਦੀ ਹੈ ਜਿਹੜੇ ਲੋਕਾਂ 'ਚ ਗੰਧ ਸੁੱਟ ਕੇ ਜਾਂਦੇ ਆ ਇਹ ਇਹਦੇ ਨਾਲ ਵੀ ਗੰਦੀ ਮਾਨਸਤਾ ਵਾਲੇ ਲੋਕ ਨੇ ਮੈਂ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ ਨਹੀਂ ਤੇ ਸਖਤ ਕਾਰਵਾਈ ਹੋਏਗੀ ਤੁਹਾਡੇ ਸਰ ਜੀਸੀਬੀ ਤੋਂ ਕੁਝ ਜੀਸੀਬੀ ਤੋਂ ਹੋਊਗਾ ਕੁਝ ਮੰਦਰੇਗਾ ਤੋਂ ਇਹਦੀ ਕੋਈ ਸਕੀਮ ਬਣਾ ਕੇ ਮੈਨੂਲੀ ਵੀ ਕੀਤਾ ਜਾਏਗਾ ਕਿਉਂਕਿ ਜਿੱਥੇ ਜੀਸੀਬੀ ਜਾ ਸਕਦੀ ਹੈ ਉੱਥੇ ਜੀਸੀਬੀ ਤੋਂ ਹੋਏਗਾ ਜਿੱਥੇ ਜੀਸੀਬੀ ਨਹੀਂ ਜਾ ਸਕਦੀ ਉੱਥੇ ਫਿਰ ਮੈਨੂਲੀ ਕਰਨਾ ਪਵੇਗਾ